ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਆਲੂ ਲੈ ਲਏ, ਪਿਆਜ਼ ਲੈ ਲਏ, ਲਸਣ, ਅਦਰਕ, ਟਮਾਟਰ, ਇਹ ਸਾਰਾ ਮਟੀਰੀਅਲ ਆਪਾਂ ਨੇ ਕੁਛ ਕੱਟ ਲਿਆ, ਆਪਾਂ ਕੁਛ ਕੱਟ ਕੇ ਰੱਖਾਂਗੇ। ਅਤੇ ਉੱਧਰ ਆਪਾਂ ਨੇ ਇੱਕ ਸ਼ਿਮਲਾ ਮਿਰਚ ਵਗੈਰਾ ਵੀ ਆਪਾਂ ਨੇ ਕੱਟ ਲਈ, ਉਹ ਆਪਾਂ ਨੇ ਰੱਖਤੀ ਉੱਪਰ ਫਰਾਈ ਕਰਨ ਵਾਸਤੇ। ਹਲਕਾ ਜਿਹਾ ਆਪਾਂ ਨੇ ਘਿਓ ਪਾਇਆ ਵਾ ਅਤੇ ਉਹਦੇ ਵਿੱਚ ਆਪਾਂ ਇਹਨੂੰ ਫਰਾਈ ਕਰਾਂਗੇ ਪਹਿਲਾਂ। ਇਹਨੂੰ ਫਰਾਈ ਕਰਕੇ ਆਪਾਂ ਬਹੁਤ ਛੋਟੇ ਛੋਟੇ ਪੀਸ ਕੱਟੇ ਆਪਾਂ ਨੇ। ਫਰਾਈ ਕਰਕੇ ਆਪਾਂ ਇਹਨੂੰ ਫਿਰ ਇੱਕ ਕੜਾਹੀ ਵਿੱਚ ਅਲੱਗ ਕੱਢ ਦਾਂਗੇ ਅਤੇ ਇਹਨੂੰ 5-10 ਮਿੰਟ ਲੱਗਣਗੇ ਜੀ ਫਰਾਈ ਕਰਨ ਨੂੰ, ਅਤੇ ਆਪਣੀ ਸ਼ਿਮਲਾ ਮਿਰਚ ਦੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ ਬਹੁਤ ਸੌਖੇ ਤਰੀਕੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਨੇ ਇੱਧਰ ਪਿਆਜ਼ ਵੀ, ਆਪਾਂ ਨੇ ਸ਼ਿਮਲਾ ਮਿਰਚ ਫਰਾਈ ਕਰਕੇ ਇੱਕ ਕੜਾਹੀ 'ਚ ਕੱਢਤੀ। ਪਿਆਜ਼, ਲਸਣ ਜੋ ਵਗੈਰਾ ਸੀ ਉਹਨੂੰ ਆਪਾਂ ਨੇ ਗ੍ਰੈਂਡ ਕਰਕੇ ਇੱਕ ਪਾਸੇ ਭੁੰਨਣ ਵਾਸਤੇ ਰੱਖਤਾ ਅਤੇ ਉਹਨੂੰ ਆਪਾਂ ਹੁਣ ਪਿਆਜ਼ ਨੂੰ, ਲਸਣ, ਅਦਰਕ ਜੋ ਵੀ ਹੈਗਾ ਮਟੀਰੀਅਲ ਉਹਨੂੰ ਭੁੰਨ ਲਿਆ ਆਪਾਂ ਨੇ। ਹੁਣ ਆਪਾਂ ਟਮਾਟਰ ਵੀ ਇਹਨੂੰ ਗ੍ਰੈਂਡ ਕਰਕੇ ਵਿੱਚ ਪਾ ਦਾਂਗੇ। ਆਪਾਂ ਨੇ ਪਿਆਜ਼ ਵੀ ਲਏ ਕੱਟ, ਸੌਰੀ, ਆਲੂ ਵੀ ਕੱਟ ਲਏ ਆਪਾਂ ਨੇ ਅਤੇ ਟਮਾਟਰ ਵੀ ਆਪਾਂ ਗ੍ਰੈਂਡ ਕਰ ਲਏ। ਹੁਣ ਗ੍ਰੈਂਡ ਕਰਕੇ ਆਪਾਂ ਇਹਦੇ ਵਿੱਚ ਫਿਰ ਮਸਾਲੇ ਵਿੱਚ ਪਾ ਦਾਂਗੇ, ਇਹਨੂੰ ਵੀ ਨਾਲ ਹੀ ਭੁੱਜ ਜਾਣਗੇ। ਲੂਣ, ਮਿਰਚ, ਮਸਾਲਾ ਜੋ ਵੀ ਸਵਾਦ ਅਨੁਸਾਰ ਆਪਾਂ ਪਾ ਸਕਦੇ ਹਾਂ, ਜਿੰਨਾ ਥੋੜ੍ਹਾ ਬਹੁਤਾ ਖਾਂਦੇ ਆਪਾਂ, ਉਹ ਆਪਾਂ ਨੇ ਇਹਦੇ ਵਿੱਚ ਪਾ ਤਾ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਮਸਾਲੇ ਨੂੰ। ਹੁਣ ਆਪਾਂ ਨੇ ਸ਼ਿਮਲਾ ਮਿਰਚ ਵੀ ਪਾਤੀ ਜਿਹੜੀ ਫਰਾਈ ਕੀਤੀ ਹੋਈ ਸੀ, ਨਾਲ ਹੀ ਆਲੂ ਪਾਤੇ। ਆਲੂ ਆਪਾਂ ਨੇ ਬਹੁਤੇ ਮੋਟੇ ਨਹੀਂ ਕੱਟਣੇ, ਬਰੀਕ ਹੀ ਕੱਟਣੇ ਆ। ਅਤੇ ਬਹੁਤ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ। ਆਪਾਂ ਨੇ ਇਹਦੇ ਵਿੱਚ ਕੋਈ ਪਾਣੀ ਵਗੈਰਾ ਕੁਛ ਨਹੀਂ, ਮਾੜਾ ਜਿਹਾ ਵੀ ਨਹੀਂ ਪਾਉਣਾ ਹੈਗਾ। ਆਪਣੀ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਊਗਾ। ਇਹਨੂੰ ਹਲਕੇ ਗੈਸ 'ਤੇ ਹੀ ਆਪਾਂ ਨੇ ਪਕਾਉਣਾ। ਇੱਧਰ ਆਪਾਂ ਨੇ ਜੀ ਇੱਕ ਸੋਇਆਬੀਨ ਦੀ ਭੁਰਜੀ ਬਣਾਉਣੀ ਆ। ਉਹਦੇ ਲਈ ਆਪਾਂ ਨੇ ਮਸਾਲਾ ਗ੍ਰੈਂਡ ਕਰਕੇ ਰੱਖਤਾ। ਸੋਇਆਬੀਨ ਨੂੰ ਆਪਾਂ ਨੇ ਇੱਕ ਪਾਣੀ ਦੇ ਵਿੱਚ, ਗਰਮ ਪਾਣੀ ਵਿੱਚ ਪਾ ਕੇ ਰੱਖਤਾ। ਇਹ ਸੋਇਆਬੀਨ ਦਾ ਆਪਾਂ ਮਸਾਲਾ ਤਿਆਰ ਕਰਦੇ ਹਾਂ। ਇਹ ਵੀ ਆਪਾਂ ਨੇ ਪਿਆਜ਼, ਲਸਣ, ਅਦਰਕ ਅਤੇ ਟਮਾਟਰ ਵਗੈਰਾ ਸਾਰਾ ਕੁਛ ਇਹਦੇ ਵਿੱਚ ਪਾ ਲਿਆ। ਇਹਨੂੰ ਆਪਾਂ ਹੁਣ ਮਸਾਲੇ ਨੂੰ ਲਵਾਂਗੇ ਭੁੰਨ। ਇਹਨੂੰ ਭੁੰਨਣ ਨੂੰ ਵੀ 5-6 ਮਿੰਟ ਲੱਗਣਗੇ। ਆਪਾਂ ਨੇ ਸੋਇਆਬੀਨ ਨੂੰ ਪਾਣੀ ਵਿੱਚ ਪਾ ਕੇ ਰੱਖਿਆ ਹੋਇਆ।
ਆਪਾਂ ਇੱਧਰ ਸਬਜ਼ੀ ਨੂੰ ਵੀ ਹਿਲਾ ਦਿੰਨੇ ਆ। ਉੱਪਰੋਂ ਢੱਕਣ ਨਾਲ ਆਪਾਂ ਢੱਕ ਦੇਣੀ ਆ ਜੀ, ਫਿਰ ਹੀ ਆਪਣੀ ਸਬਜ਼ੀ ਪੱਕੂਗੀ। ਬਹੁਤ ਵਧੀਆ ਟੇਸਟ ਆਉਂਦਾ ਸਬਜ਼ੀ ਦਾ ਜੇ ਆਪਾਂ ਹੌਲੀ ਗੈਸ ਰੱਖ ਕੇ ਪਕਾਉਂਦੇ ਆ। ਤੇ ਆਪਣਾ ਇੱਧਰ ਮਸਾਲਾ ਵੀ ਬਸ ਭੁੱਜਣ ਵਾਲਾ ਆ। 5 ਮਿੰਟ ਹੋਰ ਲੱਗਣਗੇ ਆਪਣੇ ਮਸਾਲੇ ਭੁੱਜਣ ਨੂੰ। ਫਿਰ ਆਪਾਂ ਸਵਾਦ ਅਨੁਸਾਰ ਲੂਣ, ਮਿਰਚ ਜੋ ਵੀ ਜਿੰਨਾ ਆਪਾਂ ਖਾਂਦੇ ਉਹ ਪਾ ਦਾਂਗੇ। ਮਸਾਲਾ ਗਿਆ ਜੀ ਆਪਣਾ ਭੁੱਜ। ਆਪਾਂ ਹੁਣ ਇਹਦੇ ਵਿੱਚ ਸਵਾਦ ਅਨੁਸਾਰ ਲੂਣ, ਮਿਰਚ, ਮਸਾਲੇ ਪਾ ਦਿੰਨੇ ਆ। ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਸੌਸ ਵੀ ਪਾਵਾਂਗੇ। ਜੇ ਤੁਹਾਨੂੰ ਸੌਸ ਪਸੰਦ ਆ ਤਾਂ ਤੁਸੀਂ ਪਾ ਸਕਦੇ ਹੋ, ਨਹੀਂ ਪਸੰਦ ਤਾਂ ਤੁਸੀਂ ਬਿਲਕੁਲ ਸਕਿੱਪ ਕਰ ਦਿਓ। ਥੋੜ੍ਹੇ ਜਿਹੇ 2 ਚਮਚੇ ਆਪਣੇ ਦੇਸੀ ਘਿਓ ਦੇ ਵੀ ਪਾਏ ਨੇ। ਸਬਜ਼ੀ ਦਾ ਅਲੱਗ ਹੀ ਟੇਸਟ ਵਧੀਆ ਹੁੰਦਾ ਜੀ, ਆਪਾਂ ਬਹੁਤ ਰੀਝਾਂ ਲਾ ਕੇ ਬਣਾਉਂਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜਿਹੜੇ ਸਾਡੇ ਨਵੇਂ ਭੈਣ ਭਰਾ ਨੇ, ਉਹ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ ਚੈਨਲ ਨੂੰ। ਆਪਣਾ ਮਸਾਲਾ ਵੀ ਗਿਆ ਭੁੱਜ, ਇੱਧਰ ਆਪਣੀ ਸਬਜ਼ੀ ਵੀ ਸਿਮਲਾ ਮਿਰਚ ਆਲੂ ਦੀ ਬਣ ਕੇ ਤਿਆਰ ਆ। ਮਸਾਲਾ ਬਣ ਕੇ ਆਪਣਾ ਤਿਆਰ ਆ ਜੀ। ਆਪਣੇ ਲੂਣ, ਮਿਰਚ, ਮਸਾਲੇ ਇਹਦੇ ਵਿੱਚ ਮਿਕਸ ਕਰਤੇ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਸੋਇਆਬੀਨ, ਜਿਹੜਾ ਆਪਾਂ ਇੱਕ ਛਾਲਣੀ ਨਾਲ ਪੁਣ ਕੇ ਰੱਖ ਲਿਆ ਸੀ, ਪਾਣੀ ਅਲੱਗ ਕਰਤਾ ਉਹਦਾ। ਇਹਨੂੰ 5 ਮਿੰਟ ਆਪਾਂ ਸੋਇਆਬੀਨ ਦੀ ਭੁਰਜੀ ਨੂੰ ਸੇਕ ਲਵਾਵਾਂਗੇ। ਆਪਣੇ ਦੋਨੇ ਸਬਜ਼ੀਆਂ ਬਣ ਕੇ ਰੈਡੀ ਨੇ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।